ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਜਿਹੜੀ ਇਹ ਵੀਡੀਓ ਲੈ ਕੇ ਆਏ ਆ, ਇਹ ਹੈਗੀ ਹੈ ਜੀ Punjab Police Constable ਦੋ ਹਜ਼ਾਰ ਚੌਵੀ, ਜਿਹੜੀ ਤੁਹਾਡੀ ਦੋ ਹਜ਼ਾਰ ਤੇਈ ਦੀ ਭਰਤੀ ਚੱਲ ਰਹੀ ਆ, ਜਿਸ ਦੇ ਵਿੱਚ ਸਤਾਰਾਂ ਸੌ ਛਿਆਲੀ ਜਿਹੜੀਆਂ ਆ ਉਹ ਪੋਸਟਾਂ ਹਨ। ਠੀਕ ਹੈ ਜੀ। ਉਸ ਦੀ ਜਿਹੜੀ ਜੁਆਇਨਿੰਗ ਆ ਕਦੋਂ ਤੱਕ ਹੋ ਜਾਊਗੀ, ਅਗਲੀ ਜਿਹੜੀ ਭਰਤੀ ਆ ਉਹ ਕਦੋਂ ਆਊਗੀ ਤੇ ਮੈਡੀਕਲ ਟੈਸਟ ਬਾਰੇ ਜਾਣਕਾਰੀ ਜਿਹੜੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੇਣ ਵਾਲੇ ਆ। ਸੋ ਸਾਰੇ ਕੈਂਡੀਡੇਟ ਇਸ ਵੀਡੀਓ ਨੂੰ ਜਿਹੜਾ ਉਹ ਲਾਸਟ ਤੱਕ ਜਿਹੜਾ ਜ਼ਰੂਰ ਦੇਖਿਓ। ਸੋ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਟੈਲੀਗ੍ਰਾਮ ਚੈਨਲ ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ ਹੈ, ਤੁਸੀਂ ਟੈਲੀਗ੍ਰਾਮ ਚੈਨਲ ਨੂੰ ਵੀ ਜਿਹੜਾ ਜ਼ਰੂਰ ਜੁਆਇਨ ਕਰ ਲਵੋ। ਤੇ ਹੁਣ ਗੱਲ ਕਰਦੇ ਹਾਂ ਜੀ ਜਿਹੜਾ ਮੈਡੀਕਲ ਟੈਸਟ ਹੈ, ਜੁਆਇਨਿੰਗ ਕਦੋਂ ਹੋਵੇਗੀ, ਇਹ ਤੁਹਾਡੀ ਜਿਹੜੀ ਹੈ ਲਾਸਟ ਵਿੱਚ ਗੱਲ ਕਰਾਂਗੇ। ਮੈਡੀਕਲ ਟੈਸਟ ਜਿਹੜਾ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਚੱਲ ਰਹੀ ਆ, ਉਹ ਅੱਠ ਤੋਂ ਨੌ, ਅੱਠ, ਨੌ, ਦਸ, ਠੀਕ ਹੈ ਜੀ, ਗਿਆਰਾਂ, ਬਾਰਾਂ, ਵੱਖ-ਵੱਖ ਜਿਹੜੀਆਂ ਆ ਕੈਂਡੀਡੇਟਾਂ ਨੂੰ ਡੇਟ ਆਈਆਂ ਆ ਤੇ ਵੱਖ-ਵੱਖ ਜਿਹੜੀਆਂ ਆ ਸ਼ਹਿਰਾਂ ਦੇ ਵਿੱਚ ਜਿਹੜਾ ਮੈਡੀਕਲ ਜਿਹੜਾ ਆ, ਸੌਰੀ, ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀ ਆ ਉਹ ਹੋਣੀ ਆ। ਠੀਕ ਹੈ ਜੀ। ਅੱਠ ਤਰੀਕ ਤੋਂ ਸਟਾਰਟ ਹੈ ਤੇ ਬਾਰਾਂ ਤਰੀਕ ਤੱਕ ਜਿਹੜੀ ਆ ਇਹ ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀ ਤੁਹਾਡੀ ਚੱਲਣੀ ਆ। ਠੀਕ ਹੈ ਜੀ। ਤੇ ਟੋਟਲ ਜਿਹੜੇ ਕੈਂਡੀਡੇਟ ਬੁਲਾਏ ਗਏ ਆ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ, ਇਹ ਇੱਕੀ ਸੌ ਸੈਂਤੀ ਕੈਂਡੀਡੇਟ ਬੁਲਾਏ ਗਏ ਆ, ਜਿਸ ਦੇ ਵਿੱਚੋਂ ਇਹਨਾਂ ਨੇ ਸਤਾਰਾਂ ਸੌ ਛਿਆਲੀ ਕੈਂਡੀਡੇਟਾਂ ਨੂੰ ਜਿਹੜੀ ਨੌਕਰੀ ਦੇਣੀ ਹੈ ਤੇ ਇਸ ਦੇ ਵਿੱਚ ਜਿਹੜੇ ਤਿੰਨ ਸੌ ਇਕਾਨਵੇਂ ਕੈਂਡੀਡੇਟ ਜਿਹੜੇ ਆ ਉਹ ਵੱਧ ਬੁਲਾਏ ਗਏ ਆ। ਕਈ ਕੈਂਡੀਡੇਟ ਕਹਿ ਰਹੇ ਸਨ ਕਿ ਸਰ ਪੂਰੇ ਚਾਰ ਸੌ ਬੁਲਾਏ ਆ, ਚਾਰ ਸੌ ਨਹੀਂ ਬੁਲਾਏ, ਇਹ ਸਿਰਫ ਜਿਹੜੇ ਆ ਤਿੰਨ ਸੌ ਇਕਾਨਵੇਂ ਜਿਹੜੇ ਵਾਧੂ ਕੈਂਡੀਡੇਟ ਜਿਹੜੇ ਆ ਉਹ ਬੁਲਾਏ ਗਏ ਆ। ਠੀਕ ਹੈ ਜੀ। ਤੇ ਫਿਰ ਇਸ ਤੋਂ ਬਾਅਦ ਜਿਹੜਾ ਤੁਹਾਡਾ ਮੈਡੀਕਲ ਟੈਸਟ ਦੀ ਮੈਂ ਜਾਣਕਾਰੀ ਦਿੱਤੀ ਆ, ਮੈਡੀਕਲ ਟੈਸਟ ਦੇ ਵਿੱਚ ਕੀ ਕੀ ਹੋਣਾ ਆ, ਉਹ ਤੁਸੀਂ ਵੀਡੀਓ ਪਈ ਹੈ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਤੇ ਆਪਣੀ ਜਿਹੜੀ ਮੈਡੀਕਲ ਦੀ ਜਿਹੜੀ ਆ ਉਹ ਤੁਸੀਂ ਆਪਣੀ ਜਾਂਚ ਘਰ ਬੈਠੇ ਹੀ ਜਿਹੜੀ ਆ ਉਹ ਕਰ ਸਕਦੇ ਹੋ। ਠੀਕ ਹੈ ਜੀ। ਤੇ ਹੁਣ ਜਿਹੜੀ ਮੇਨ ਗੱਲ ਹੈ, ਜੁਆਇਨਿੰਗ ਕਦੋਂ ਹੋਵੇਗੀ। ਠੀਕ ਹੈ ਜੀ। ਜੁਆਇਨਿੰਗ ਦੀ ਜਿਹੜੀ ਮੇਨ ਗੱਲ ਹੈ, ਕਦੋਂ ਤੱਕ ਜਿਹੜੀ ਆ ਹੋਵੇਗੀ। ਸੋ ਕਾਫੀ ਕੈਂਡੀਡੇਟ ਕਹਿਣਗੇ ਹਜੇ ਤੱਕ ਤਾਂ ਡਾਕੂਮੈਂਟ ਵੈਰੀਫਿਕੇਸ਼ਨ ਚੱਲ ਰਹੀ ਹੈ, ਤੁਸੀਂ ਵੀਡੀਓ ਇਹ ਪਹਿਲੇ ਹੀ ਲੈ ਕੇ ਆ ਗਏ। ਸੋ ਇਹ ਤੁਹਾਨੂੰ ਮੈਂ ਦੱਸਣ ਲੱਗਾ ਕਿਉਂਕਿ ਕਾਫੀ ਕੈਂਡੀਡੇਟ ਪੁੱਛ ਰਹੇ ਸਨ ਕਿ ਸਾਨੂੰ ਜਿਹੜੀ ਆ ਅਗਲੀ ਵੀਹ ਸੌ ਚੌਵੀ ਦੀ ਜਿਹੜੀ ਭਰਤੀ ਆ ਰਹੀ ਆ ਉਸ ਉਸ ਦੇ ਬਾਰੇ ਜਾਣਕਾਰੀ ਦੇਵੋ। ਚੌਦਾਂ ਸੌ ਪੰਦਰਾਂ ਪੋਸਟਾਂ ਤਾਂ ਆ ਗਈਆਂ, ਉਸ ਦੇ ਵਿੱਚ ਕਾਂਸਟੇਬਲ ਦੀਆਂ ਤਾਂ ਹੈ ਹੀ ਨਹੀਂ ਗੀਆਂ ਪੋਸਟਾਂ। ਠੀਕ ਹੈ ਜੀ। ਸੋ ਕਾਂਸਟੇਬਲ ਦੀ ਵੈਕੈਂਸੀ ਆਉਣੀ ਹੈ, ਜਿਵੇਂ ਕਿ ਸੀ ਐਮ ਮਾਨ ਸਾਹਿਬ ਨੇ ਕਿਹਾ ਸੀ ਜਿੰਨਾ ਚਿਰ ਸਾਡੀ ਸਰਕਾਰ ਰਹੇਗੀ ਹਰੇਕ ਸਾਲ ਜਿਹੜੀ ਆ ਅਠਾਰਾਂ ਸੌ ਕਾਂਸਟੇਬਲਾਂ ਦੀ ਜਿਹੜੀ ਆ ਭਰਤੀ ਕੀਤੀ ਜਾਊਗੀ, ਜਿਸ ਤੋਂ ਅੱਧੇ ਪੰਜਾਬ ਪੁਲਿਸ ਦੇ ਵਿੱਚ ਕੀਤੇ ਜਾਣਗੇ ਤੇ ਅੱਧੇ ਜਿਹੜੇ ਆ ਐਸ ਐਸ ਐਫ ਦੇ ਵਿੱਚ ਜਿਹੜੇ ਆ ਉਹ ਸਿਲੈਕਟ ਕੀਤੇ ਜਾਣਗੇ। ਇੰਨੀ ਤਾਂ ਜਾਣਕਾਰੀ ਤੁਹਾਨੂੰ ਪਤਾ ਹੀ ਆ। ਤੇ ਬਾਕੀ ਜਿਹੜੀ ਜੁਆਇਨਿੰਗ ਆ ਇਹ ਦੇਖੋ, ਜਿਵੇਂ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਪਹਿਲੇ ਮਹੀਨੇ ਭਰਤੀ ਨੂੰ ਕੱਢਾ ਕਰਾਂਗੇ, ਤੇ ਜਿਹੜਾ ਹੈ ਬਾਰ੍ਹਵੇਂ ਮਹੀਨੇ ਇਸ ਦੀ ਜਿਹੜੀ ਜੁਆਇਨਿੰਗ ਲੈਟਰ ਜਿਹੜੇ ਆ ਦੇ ਦਿੱਤੇ ਜਾਣਗੇ। ਮਤਲਬ ਪੂਰਾ ਸਾਲ, ਇੱਕ ਸਾਲ ਜਿਹੜੀ ਭਰਤੀ ਦਾ ਪ੍ਰੋਸੈਸ ਜਿਹੜਾ ਆ ਇਹ ਚੱਲਿਆ ਕਰੂਗਾ। ਠੀਕ ਹੈ ਜੀ। ਸੋ ਹੁਣ ਤਾਂ ਪਹਿਲਾ ਮਹੀਨਾ ਮੁੜ ਕੇ ਆ ਗਿਆ। ਸੋ ਇਸ ਜਿਹੜੀ ਭਰਤੀ ਦੀ ਜਿਹੜੀ ਤੁਹਾਡੀ ਜੁਆਇਨਿੰਗ ਆ, ਇਹ ਤੁਹਾਡੀ ਪੰਦਰਾਂ ਫਰਵਰੀ ਜਾਂ ਫਰਵਰੀ ਦੇ ਲਾਸਟ ਮਹੀਨੇ ਦੇ ਵਿੱਚ ਜਿਹੜੀ ਆ ਇਹ ਹੋ ਜਾਊਗੀ, ਕਿਉਂਕਿ ਇਹਨਾਂ ਨੇ ਜਿਹੜੀ ਆ ਵੀਹ ਸੌ ਚੌਵੀ ਦੇ ਵਿੱਚ ਅੱਗੇ ਕਾਂਸਟੇਬਲ ਦੀ ਵੀ ਜਿਹੜੀ ਵੈਕੈਂਸੀ ਕੱਢਣੀ ਹੈ। ਜੇਕਰ ਇਹ ਭਰਤੀ ਨੂੰ ਇਹ ਲੇਟ ਕਰਦੇ ਆ ਤਾਂ ਉਹ ਵੈਕੈਂਸੀ ਵੀ ਜਿਹੜੀ ਲੇਟ ਚਲੇ ਜਾਵੇਗੀ। ਠੀਕ ਹੈ ਜੀ। ਜਿੰਨਾ ਚਿਰ ਇਹ ਭਰਤੀ ਜਿਹੜੀ ਐਨ ਕੰਪਲੀਟ ਨਹੀਂ ਹੁੰਦੀ, ਉਨਾ ਚਿਰ ਕਾਂਸਟੇਬਲ ਦੀ ਵੈਕੈਂਸੀ ਜਿਹੜੀ ਅੱਗੇ ਨਹੀਂ ਆਉਣੀ। ਆਉਣੀ ਕਦੋਂ ਆ? ਜਦੋਂ ਇਹ ਭਰਤੀ ਹੋ ਗਈ। ਠੀਕ ਹੈ ਜੀ। ਦੋਵਾਂ ਇਹ ਆਪਣੇ ਪੰਦਰਾਂ ਫਰਵਰੀ ਤੋਂ ਬਾਅਦ ਜਿਹੜੀ ਇਹਨਾਂ ਦੀ ਜੁਆਇਨਿੰਗ ਜਿਹੜੀ ਆ ਉਹ ਹੋ ਜਾਣੀ ਆ। ਠੀਕ ਹੈ ਜੀ। ਤੇ ਬਾਕੀ ਜਿਹੜੀ ਆ ਕਾਂਸਟੇਬਲ ਵੀਹ ਸੌ ਚੌਵੀ ਦੇ ਵਿੱਚ ਜਿਹੜੀ ਵੈਕੈਂਸੀ ਅਠਾਰਾਂ ਸੌ ਪਲੱਸ ਜਿਹੜੀ ਆ ਰਹੀ ਆ, ਤੇ ਉਸ ਦੀ ਜਿਹੜੀ ਤੁਸੀਂ ਤਿਆਰੀ ਕਰਨ ਦੇ ਲਈ ਚੈਨਲ ਨੂੰ ਜਿਹੜਾ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ। ਜਿਹੜੀ ਤੁਹਾਨੂੰ ਕਾਂਸਟੇਬਲ ਦੀ ਤਿਆਰੀ ਫ੍ਰੀ ਆਫ ਕਾਸਟ ਜਿਹੜੀ ਆ ਤਿਆਰੀ ਵੀਹ ਸੌ ਚੌਵੀ ਦੇ ਵਿੱਚ ਜਿਹੜੀ ਆ ਉਹ ਕਰਵਾਈ ਜਾਵੇਗੀ। ਸੋ ਸਾਰੇ ਕੈਂਡੀਡੇਟ ਜਿਹੜਾ ਆ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜਰੂਰ ਜੁਆਇਨ ਕਰ ਲਵੋ। ਤੇ ਬਾਕੀ ਜਲਦੀ ਮਿਲਦੇ ਆ। ਤੇ ਬਾਕੀ ਹਰ ਤਰ੍ਹਾਂ ਦੀ ਪੰਜਾਬ ਪੁਲਿਸ ਦੀ ਜਿਹੜੀ ਅਪਡੇਟ ਲੈਣ ਲਈ ਨਾ ਚੈਨਲ ਤੇ ਬਣੇ ਰਹੋ। ਹਰ ਤਰ੍ਹਾਂ ਦੀ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਇੱਥੇ ਅਪਡੇਟ ਤੁਹਾਨੂੰ ਦਿੱਤੀ ਜਾਂਦੀ ਹੈ। ਠੀਕ ਹੈ ਜੀ। ਸੋ ਬਾਕੀ ਅਗਲੀ ਅਪਡੇਟ ਲੈ ਕੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।